ਇਹ ਇੱਕ ਰੂਮ ਦਾ ਝਾਕਾ, ਅਟੈਚ ਬਾਥਰੂਮ ਤੇ ਸਾਹਮਣੇ ਇੱਕ ਸੋਹਣਾ ਜਿਹਾ ਵਿਊ। ਠੀਕ ਆ, ਉਹ ਸਾਹਮਣੇ ਧਰਮਸ਼ਾਲਾ।
Moga Singh ਚੈਨਲ ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਵਾਗਤ ਕਰਦੇ ਹਾਂ ਨਵੇਂ ਦਿਨ ਨਵੇਂ ਵਲੋਗ 'ਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਮੈਂ ਵੀ ਵਧੀਆ ਵਾਂ। ਤੇ ਦਿਨ ਹੋ ਗਿਆ ਅਗਲਾ ਤੇ ਅੱਜ ਆਪਣਾ ਹੈਗਾ ਕਰੇਰੀ ਪਾਸ ਟਰੈਕ ਤੇ ਖੜੇ ਹਾਂ ਇਸ ਟਾਈਮ ਧਰਮਸ਼ਾਲਾ ਦੇ ਵਿੱਚ। ਬਾਈ ਗੁਰਪ੍ਰੀਤ ਜੀ ਥੱਲੇ ਤਿਆਰ ਹੋ ਰਹੇ ਆ, ਉਹ ਉੱਪਰ ਆਉਂਦੇ ਆ। ਬਾਈਕ ਉਹਨਾਂ ਦੀ ਕੋਸਟਾਰ ਲਾਈ ਹੋਈ ਹੈ, ਮੈਂ ਕਰਕੇ ਉੱਪਰ ਲਿਆਂਦੀ ਬਾਈਕ, ਇੱਥੇ ਖੜਾਤੀ ਆ। ਤੇ ਚਾਲੇ ਪਾਉਂਦੇ ਕਰੇਰੀ ਲੇਕ ਨੂੰ ਤੇ ਸਮਾਂ ਭਲਾ ਨਹੀਂ ਖਰਾਬ ਕਰਦੇ ਕਿਉਂਕਿ ਟਾਈਮ ਨਾਲ ਪਹੁੰਚਣਾ। ਖਾਧਾ ਪੀਤਾ ਕੁਛ ਨਹੀਂ, ਉੱਥੇ ਜਾ ਕੇ ਪਹੁੰਚ ਕੇ ਆਪਾਂ ਖਾਂਦੇ ਆ। ਜਿਹੜਾ ਦਾ ਐਲਟੀਟਿਊਡ ਹੈਗਾ 2900 ਮੀਟਰ ਹੈਗਾ ਲੇਕ ਦਾ ਤੇ 10 ਕਿਲੋਮੀਟਰ ਦਾ ਟਰੈਕ ਹੈ, ਇਹ ਆਪਾਂ ਸਰ ਕਰਨਾ ਅੱਜ। ਬਾਕੀ ਦੀ ਗੱਲ ਕਰਦੇ ਹਾਂ ਆਪਾਂ ਪਹੁੰਚ ਕੇ ਰਸਤੇ 'ਚ। ਇੱਧਰ ਦਾ ਐਂਟਰ ਹੁੰਦੇ ਆ ਲੋਕੀ, ਬੱਸਾਂ, ਕਾਰਾਂ, ਜੀਪਾਂ ਜੋ ਵੀ ਹੈ, ਤੇ ਇੱਧਰ ਨੂੰ ਜਾਂਦੇ ਆ। ਇੱਕ ਤਾਂ ਇਹ ਰਸਤਾ ਜਾਂਦਾ ਕਰੇਰੀ ਪਿੰਡ ਨੂੰ ਤੇ ਇੱਕ ਜਾਂਦਾ ਬੱਸ ਸਟੈਂਡ ਨੂੰ। ਬੱਸ ਸਟੈਂਡ ਸਾਹਮਣੇ ਹੀ ਆ ਤੇ ਜੇ ਉੱਪਰ ਚੜ੍ਹ ਜਾਂਦੇ ਆ ਇੱਧਰ ਮਕਲੋੜਗੰਜ ਨਿਕਲ ਜਾਂਦੇ ਆ ਤੇ ਆਪਣਾ ਹੋਟਲ ਵੀ ਇੱਧਰਲੀ ਸਾਈਡ 'ਤੇ ਆ। ਹੁਣ ਆਪਾਂ ਮੁੜਨ ਲੱਗੇ ਕਰੇਰੀ ਪਿੰਡ ਵੱਲ ਨੂੰ। ਜਦੋਂ ਆਪਾਂ ਕਰੇਰੀ ਪਿੰਡ ਨੂੰ ਚੜ੍ਹਦੇ ਹਾਂ ਤਾਂ ਰਸਤੇ ਦੇ ਵਿੱਚ ਇੱਦਾਂ ਖੇਤੀ ਮਿਲ ਜਾਂਦੀ ਹੈ। ਇੱਕ ਦੋ ਦੇਖੀਆਂ ਸੀ ਤੇ ਮੈਂ ਰੁਕਿਆ, ਪੁੱਛਿਆ ਕਿਸੇ ਤੋਂ, ਕਿਸੇ ਨੇ ਸਹੀ ਤਰੀਕੇ ਨਾਲ ਜਵਾਬ ਜਿਹਾ ਨਹੀਂ ਦਿੱਤਾ, ਕਹਿੰਦੇ ਨਹੀਂ ਪਤਾ ਨਹੀਂ ਸਾਨੂੰ। ਬਟ ਜਿਹੜਾ ਮੇਰੇ ਅੰਦਾਜ਼ੇ ਨਾਲ ਲਿਲੀ ਦੀ ਖੇਤੀ ਲੱਗਦੀ ਪਈ ਹੈ। ਹੁਣ ਲਿਲੀ ਪਤਾ ਨਹੀਂ ਕਿਸ ਕੰਮ ਇਹ ਆਉਂਦੀ ਹੈ। ਬਾਕੀ ਇਹਨਾਂ ਨੇ ਕੋਈ ਡਿਵਾਈਡ ਕੀਤਾ, ਕੋਈ ਯੈਲੋ ਸੈਕਸ਼ਨ ਹੈ, ਕੋਈ ਬਲੂ ਸੈਕਸ਼ਨ ਹੈ। ਇੱਦਾਂ ਇਹਨਾਂ ਨੇ ਸੈਕਸ਼ਨਾਂ ਦੇ ਵਿੱਚ ਡਿਵਾਈਡ ਕੀਤੇ ਹੋਏ ਆ ਤੇ ਬਹੁਤ ਘੱਟ ਖੇਤੀ ਇੱਦਾਂ ਮਿਲਦੀ ਆ ਪਹਾੜੀ ਏਰੀਏ ਦੇ ਵਿੱਚ। ਸਮਤਲ ਏਰੀਏ 'ਚ ਤਾਂ ਮਿਲ ਜਾਂਦੀ ਆ, ਪਰ ਪਹਾੜੀ ਏਰੀਏ ਦੇ ਵਿੱਚ ਬਹੁਤ ਘੱਟ ਮਿਲਦੀ ਆ।
ਟਰੈਕ ਵੱਲ ਨੂੰ ਜਾਂਦੇ ਸਮੇਂ ਇੱਕ ਇਹੋ ਜਿਹੀ ਲੋਕੇਸ਼ਨ ਆਈ ਜਿੱਥੋਂ 360 ਵਿਊ ਪੈਂਦਾ, 360 ਵਿਊ ਅੱਧਾ ਪੈਂਦਾ ਤੇ ਅੱਧੇ ਤੇ ਸਾਹਮਣੇ ਪਹਾੜ ਹੈ, ਪਰ ਸੋਹਣੀ ਲੋਕੇਸ਼ਨ ਸੀ ਤੇ 2 ਮਿੰਟ ਰੁਕੇ ਆ ਤੇ ਗੱਲਬਾਤ ਕੀਤੀ ਹੈ, ਗਾਈਡ ਨਾਲ ਗੱਲਬਾਤ ਕੀਤੀ ਹੈ। ਆਪਾਂ ਪਹੁੰਚ ਗਏ ਸੀ ਕੈਂਪ ਸਾਈਟ। ਕੈਂਪ ਸਾਈਟ ਜਾ ਕੇ ਜਦੋਂ ਦੇਖਿਆ ਕਿ ਆਪਣੇ ਪੰਜਾਬੀ ਮੁੰਡੇ ਲੱਗੇ ਹੋਏ ਆ ਸ਼ਰਧਾਈ ਮਨਾਉਣ, ਤੇ ਉਹਨਾਂ ਕੋਲ ਰੁਕ ਗਏ, ਥੋੜ੍ਹਾ ਟਾਈਮ ਇੰਜੋਏ ਕੀਤਾ ਤੇ ਉਹਨਾਂ ਨੇ ਵੀ ਆਪਾਂ ਨੂੰ ਇੱਕ ਗਲਾਸ ਸ਼ਰਧਾਈ ਦਿੱਤੀ ਤੇ ਸ਼ਰਧਾਈ ਪੀਂਦੇ ਆ। ਇੱਥੋਂ ਆਪਣੇ ਜਿਹੜੇ ਕੈਂਪ ਸਾਈਟ ਹੈ, ਇੱਥੋਂ ਜਿਹੜੇ ਸਾਰੇ ਟਰੈਕ ਵਾਲੇ ਇਕੱਠੇ ਹੋਏ ਆ ਤੇ ਇੱਥੋਂ ਟਰੈਕ ਸਟਾਰਟ ਕਰਾਂਗੇ ਆਪਣਾ ਕਰੇਰੀ ਦਾ। ਪਰ ਇੱਥੋਂ 3 ਕਿਲੋਮੀਟਰ ਜਿਹੜਾ ਹੈਗਾ ਡਰਾਈਵ ਕਰਕੇ ਜਾਣਾ ਪੈਣਾ, ਉਸ ਤੋਂ ਬਾਅਦ ਜਿਹੜਾ ਪੁਲ ਆਊਗਾ, ਪੁਲ ਤੋਂ ਆਪਾਂ ਅਗਾਂਹ ਟਰੈਕ ਲਈ ਵਧਾਂਗੇ। ਆਪਾਂ ਪਹੁੰਚ ਚੁੱਕੇ ਹਾਂ Kareri lake trek ਤੇ ਇਸ ਟਾਈਮ ਖੜ੍ਹੇ ਹਾਂ ਨਿਓਲੀ ਬ੍ਰਿਜ ਤੇ। ਇੱਧਰ ਪਾਸੇ ਹੈਗਾ ਨਿਓਲੀ ਬ੍ਰਿਜ ਦੇ ਥੱਲੇ ਨਿਓਲੀ ਰਿਵਰ ਦਾ ਝਾਕਾ। ਇੱਧਰ ਤਾਂ ਘੱਟ ਦਿਖਦੀ ਹੈ, ਦੂਜੀ ਸਾਈਡ ਬਹੁਤ ਜ਼ਿਆਦਾ ਵਗ ਰਹੀ ਹੈ। ਠੀਕ ਹੈ ਜੀ। ਤੇ ਇਹਦੇ ਨਾਲ ਹੀ ਇੱਧਰਲੇ ਪਾਸੋਂ ਸਟਾਰਟ ਹੋ ਜਾਂਦਾ ਵਾ Kareri lake trek, ਉਹ ਵੀ ਤੁਹਾਨੂੰ ਦਿਖਾ ਦਿੰਦੇ ਆ। ਆ ਰਿਹਾ ਜੀ ਸਟਾਰਟਿੰਗ ਪੁਆਇੰਟ ਹੈ Kareri lake trek ਦਾ ਤੇ ਦੁਕਾਨਾਂ ਵਗੈਰਾ ਇੱਥੇ ਅਵੇਲੇਬਲ ਹੈ। ਠੀਕ ਹੈ, ਜੇ ਕਿਸੇ ਨੇ ਖਾਣਾ ਪੀਣਾ ਇੱਥੇ ਰੁਕ ਕੇ ਖਾ ਪੀ ਸਕਦਾ। ਇੱਕ ਗੱਲ ਤੁਹਾਨੂੰ ਹੋਰ ਦੱਸਣਾ ਚਾਹੁੰਦਾ ਕਿ ਇੱਥੇ ਜਿਵੇਂ ਤੁਸੀਂ ਬਾਈਕ ਵਗੈਰਾ ਲਾਉਂਦੇ ਆ, ਠੀਕ ਹੈ, ਲਾ ਸਕਦੇ ਆ, ਕੋਈ ਇਸ ਪ੍ਰਕਾਰ ਦਾ ਡਰ ਟੁੱਕਰ ਨਹੀਂ ਹੈਗਾ ਇੱਥੇ। ਤੇ ਆਪਣੀ ਗੱਡੀਆਂ ਵਗੈਰਾ ਵੀ ਇੱਥੇ ਤੁਸੀਂ ਲਾ ਸਕਦੇ ਆ ਬ੍ਰਿਜ ਦੇ ਇਸ ਸਾਈਡ। ਤੇ ਜੇ ਤੁਸੀਂ ਧਰਮਸ਼ਾਲਾ ਤੋਂ ਆ ਰਹੇ ਆ, ਆਪਦਾ ਵਹੀਕਲ ਲੈ ਕੇ ਆ ਜਾਓ, ਤੁਹਾਨੂੰ ਕਿਸੇ ਪ੍ਰਕਾਰ ਦੀ ਕੋਈ ਦਿੱਕਤ ਨਹੀਂ ਆਏਗੀ। ਤੇ ਸਮਾਨ ਵਗੈਰਾ ਵੀ ਤੁਹਾਨੂੰ ਇੱਥੇ ਅਵੇਲੇਬਲ ਹੋ ਜਾਊਗਾ। ਜੇ ਕੋਈ ਆਪਣਾ ਟਰੈਕਿੰਗ ਦਾ ਸਮਾਨ ਨਹੀਂ ਲੈ ਕੇ ਆਇਆ ਬੰਦਾ, ਉਹ ਵੀ ਲੈ ਸਕਦਾ। ਜੇ ਬੰਦੇ ਨੂੰ ਬਾਹਲਾ ਹੀ ਡਰ ਹੈਗਾ ਬੈਕ ਸਾਈਡ ਤੇ, ਜੇ ਬੰਦੇ ਨੂੰ ਬਾਹਲਾ ਹੀ ਡਰ ਹੈਗਾ ਬੈਕ ਸਾਈਡ ਤੇ ਥੋੜ੍ਹਾ ਜਿਹਾ 500 ਮੀਟਰ ਪਹਿਲਾਂ Kareri lake trek ਤੋਂ ਪਹਿਲਾਂ ਇੱਕ ਹੋਟਲ ਆਉਂਦਾ, ਉੱਥੇ ਤੁਸੀਂ ਆਪਦਾ ਵਹੀਕਲ ਵਗੈਰਾ ਲਗਾ ਸਕਦੇ ਆ। ਉਹਦਾ 500 ਨਹੀਂ ਸੋਰੀ 150 ਰੁਪਈਆ ਜਾਂ 200 ਰੁਪਈਆ ਚਾਰਜਸ ਕਰਦੇ ਨੇ।
ਬੋਲੇ ਸੋਨਿਹਾਲ, ਸਤਿ ਸ੍ਰੀ ਅਕਾਲ।
ਜੈਕਾਰਿਆਂ ਦੀ ਗੂੰਜ ਨਾਲ ਕੀਤਾ ਆਪਾਂ Kareri lake ਸਟਾਰਟ। ਤੇ ਜਿਵੇਂ ਤੁਹਾਨੂੰ ਦੱਸਿਆ ਸੀ ਕਿ ਪੰਜਾਬੀ ਮੁੰਡੇ ਮਿਲੇ ਆਪਣੇ ਪੰਜਾਬ ਦੇ, ਤੇ ਉਹੀ ਮਾਹੌਲ ਜਿਵੇਂ ਕੋਈ ਆਪਾਂ ਤੀਰਥ ਸਥਲ ਦੀ ਯਾਤਰਾ ਕਰਨੀ ਹੋਵੇ। ਵਧੀਆ ਲੱਗਿਆ, ਗਾਣੇ ਗੁਣੇ ਦਾ ਪ੍ਰੋਗਰਾਮ ਨਾਲ ਲੈ ਕੇ ਆਏ ਆ, ਉਹ ਸਾਰਾ ਕੁਝ ਲਾਣਗੇ ਤੇ ਮਾਹੌਲ ਰੰਗਮੰਚ ਆਪਣਾ ਬੰਨਣਗੇ।
ਇੱਧਰਲੀ ਸਾਈਡ ਆਪਾਂ ਟਰੈਕ ਕਰਕੇ ਆਏ ਸੀ ਇਹ, ਤੇ ਜਾਣਾ ਆਪਾਂ ਸਿੱਧਾ ਟਰੈਕ ਵੱਲ। ਤੇ ਇੱਥੇ ਰਸਤੇ 'ਚ ਇੱਕ ਆਪਾਂ ਨੂੰ ਪੁਆਇੰਟ ਮਿਲ ਜਾਂਦਾ ਵਾ ਜਿੱਥੇ ਬੰਦਾ ਰੀਫਰੈਸ਼ ਹੋ ਸਕਦਾ ਵਾ ਤੇ ਨੇਚਰ ਨੂੰ ਇੰਜੋਏ ਕਰ ਸਕਦਾ ਤੇ Kareri Lake ਦਾ ਵਿਊ ਦੇਖ ਸਕਦਾ। ਤੇ ਇੱਥੇ ਲਿਖਿਆ ਵੇ ਟੂ Kareri Lake. ਇੱਥੋਂ ਐਂਟਰ ਕਰਨਾ ਤੇ ਦੋ ਰਸਤੇ, ਇੱਕ ਉੱਧਰਲੀ ਸਾਈਡ ਹੈ, ਇੱਕ ਇੱਧਰਲੀ ਸਾਈਡ ਹੈ। ਉਹ ਵੀ ਰਸਤਾ ਟਰੈਕ ਨੂੰ ਜਾਂਦਾ ਤੇ ਇਹ ਵੀ ਰਸਤਾ ਟਰੈਕ ਨੂੰ ਜਾਂਦਾ। ਇੱਧਰ ਨੇਚਰ ਨੂੰ ਇੰਜੋਏ ਹੋਏ ਕਰਦਾ ਬੰਦਾ ਜਾਂਦਾ ਵਾ। ਤੇ ਜੇ ਕਿਸੇ ਨੇ ਖਾਣਾ ਇੱਥੇ ਰੁਕ ਕੇ ਖਾ ਸਕਦਾ ਵਾ। ਹੁਣ ਆਪਾਂ ਇਸ ਲੇਕ ਨੂੰ ਕਰਦੇ ਹਾਂ ਪਾਰ। ਜਿਹੜਾ ਇਹ ਟਰੈਕ ਹੈਗਾ ਇਹ ਹੱਦ ਤੱਕ ਤਾਂ ਆਪਾਂ ਨੂੰ ਪੌੜੀਆਂ ਹੀ ਮਿਲੀਆਂ। ਇੱਦਾਂ ਪੌੜੀਆਂ ਚੜ੍ਹ ਕੇ ਚੜ੍ਹ ਕੇ ਆਪਾਂ ਉੱਥੇ ਜਾਣਾ, ਚੜ੍ਹ ਜਾਣਾ। ਸੱਤ ਤੱਕ ਚੜ੍ਹਾਈ ਆਈ ਹੈ ਸਾਰੀ ਤੇ ਲੰਜਸ ਹੀ ਲੱਗ ਰਹੇ ਆ ਪੂਰੇ। ਜੇ ਕੋਈ ਭਰਾ ਜਿੰਮ ਲਾਉਂਦਾ ਉਹਨੂੰ ਪਤਾ ਲੰਜਸ ਕੀ ਹੁੰਦੇ ਆ। ਤੇ ਪੂਰਾ ਪੌੜੀਦਾਰ ਟਰੈਕ ਹੈ ਇਹ ਤੇ ਚੜ੍ਹੀ ਜਾਂਦੇ ਹੱਦ ਤੱਕ ਚੜ੍ਹਾਈ। ਆਪਾਂ ਜਿੱਥੋਂ ਰੁਕੇ ਸੀ ਇਹ ਉੱਥੋਂ ਤੁਹਾਨੂੰ ਦੱਸਿਆ ਕਿ ਇੱਕ ਟਰੈਕ ਉੱਪਰ ਨੂੰ ਜਾਂਦਾ, ਇੱਕ ਜਾਂਦਾ ਲੇਕ ਵੱਲ ਨੂੰ। ਤੇ ਆਪਾਂ ਗਾਈਡ ਨਾਲ ਗੱਲ ਕੀਤੀ ਆ, ਉਹ ਦੱਸਦਾ ਕਿ ਜਿਹੜਾ ਦੂਜਾ ਟਰੈਕ ਹੈਗਾ ਵਾ ਉਹ ਜਾਂਦਾ ਭੇਡ ਬੱਕਰੀਆਂ ਅਤੇ ਖੱਚਰਾਂ ਲਈ, ਲੋਕਲ ਲਈ ਆ। ਤੇ ਜਿਹੜੇ ਆਉਂਦੇ ਟੂਰਿਸਟ ਉਹਨਾਂ ਵਾਸਤੇ ਜਿਹੜੇ ਲੇਕ ਨੂੰ ਕ੍ਰੋਸ ਕਰਦੇ ਕਰਦੇ ਇੱਧਰ ਨੂੰ ਆਉਂਦੇ ਆ, ਇਹ ਟਰੈਕ ਇੱਧਰ ਨੂੰ ਜਾਂਦਾ। ਬਾਈ ਉਹ ਟਰੈਕ ਜ਼ਿਆਦਾ ਲੋਕਲ ਯੂਜ਼ ਕਰਦੇ ਆ?
नहीं नहीं, वो भाई जी आपके भेड़ पालक हो गए, जैसे खच्चर वगैरह, जैसे ऊपर के लिए सामान लेके जाते हैं तो उनके लिए।
ਓਕੇ,
बाकी टूरिस्ट के लिए ये ट्रैक होगा। उधर से थोड़ा रिस्क है, उधर से भी जा सकते हैं,
ਠੀਕ ਹੈ,
पर टूरिस्ट के लिए ज़्यादा बेटर है।
ਠੀਕ ਹੈ ਸਰ, ਠੀਕ। ਜਿਵੇਂ ਆਪਾਂ ਦੇਖਿਆ ਕਿ ਲੋਕੀ ਬੋਤਲਾਂ ਲੈ ਕੇ ਆਉਂਦੇ ਆ ਅਤੇ ORS ਵਿੱਚ ਮਿਲਾ ਲੈਂਦੇ ਆ, ਤੇ ਬਾਈ ਨੇ ਆਪਾਂ ਨੂੰ ਵੀ ਆਫਰ ਕੀਤਾ ਸੀ, ਆਪਾਂ ਪੀ ਲਿਆ। ਤੇ ਇਹਦਾ ਪਲੱਸ ਪੁਆਇੰਟ ਇਹ ਹੁੰਦਾ ਕਿ ਤੁਹਾਨੂੰ ਇੱਥੇ ਪਾਣੀ ਦੀ ਕਮੀ ਨਹੀਂ ਹੁੰਦੀ, ਜ਼ੋਰ ਲੱਗਦਾ, ਪਸੀਨਾ ਆਉਂਦਾ, ਜਿਹਦੇ ਕਰਕੇ ਤੁਹਾਨੂੰ ਤਿਹਾ ਵੀ ਲੱਗਦੀ ਹੈ ਅਤੇ ਡੀਹਾਈਡਰੇਟ ਵੀ ਹੋ ਜਾਂਦੇ ਆ। ਇਹ ਚੀਜ਼ ਕਰਨੀ ਚਾਹੀਦੀ ਹੈ ਅਤੇ ਪਾਣੀ ਵੀ ਨਾਲ ਨਾਲ ਪੀਂਦੇ ਰਹਿਣਾ ਚਾਹੀਦਾ ਵਾ। ਇੱਥੇ ਪੁੱਜ ਕੇ ਵੇਖਿਆ ਇੱਕ ਦਰਖਤ, ਤੇ ਦਰਖਤ ਦੀਆਂ ਜੜ੍ਹਾਂ ਤੁਸੀਂ ਵੇਖੋ ਜੀ ਕਿੱਥੋਂ ਤੱਕ ਫੈਲੀਆਂ ਹੋਈਆਂ ਨੇ। ਇਹ ਸਾਰੀਆਂ ਦਰਖਤ ਦੀਆਂ ਜੜ੍ਹਾਂ, ਤੇ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਇੱਕ ਦਰਖਤ ਨੂੰ ਇੱਕ ਜ਼ਮੀਨ ਦੀ ਪਕੜ ਕਰਨ ਲਈ ਕਿੰਨੀਆਂ ਜੜ੍ਹਾਂ ਵਿਛਾਉਣੀਆਂ ਪੈਂਦੀਆਂ ਨੇ। ਤੇ ਇਹਦਾ ਜਿਹੜਾ ਤਣਾ ਵੀ ਬਹੁਤ ਚੌੜਾ ਵਾ, ਦੇਖਣ 'ਚ ਵੀ ਖਤਰਨਾਕ ਲੱਗ ਰਿਹਾ ਪੂਰਾ ਜ਼ਬਰਦਸਤ।
ਟਰੈਕ ਤੁਸੀਂ ਦੇਖ ਸਕਦੇ ਹੋ, ਇੰਨੀ ਚੜ੍ਹਾਈ ਚੜ੍ਹ ਕੇ ਆਪਾਂ ਉੱਤੇ ਆਉਣਾ ਵਾ। ਥੱਲੇ ਤਾਂ ਪੌੜੀਦਾਰ ਸੀ ਇਹ, ਤੇ ਜਿਵੇਂ ਉੱਪਰ ਆਈ ਜਾਂਦੇ ਆ ਪੌੜੀਆਂ ਥੋੜ੍ਹੀਆਂ ਘੱਟ ਹੋਈ ਜਾਂਦੀਆਂ ਤੇ ਸਿੱਧੀ ਢਲਾਣ ਜ਼ਿਆਦਾ ਹੋਈ ਜਾਂਦੀ ਆ। ਹਾਂ, ਕਿਵੇਂ ਆ? ਗਾਈਡ ਸਾਹਿਬ ਉਹ ਬੈਠੇ ਹੋਏ ਆ, ਰੈਸਟ ਕਰਦੇ ਪਏ ਆ ਤੇ ਬੰਦਿਆਂ ਨੂੰ ਉਡੀਕਦੇ ਪਏ ਜਿਹੜੇ ਪਿੱਛੇ ਰਹਿ ਗਏ ਆ। ਤੇ ਖਾਣ ਪੀਣ ਨੂੰ ਇੱਦਾਂ ਦੀ ਸ਼ੋਪ ਤੁਹਾਨੂੰ ਹਰ ਥਾਂ 'ਤੇ ਮਿਲ ਜਾਣੀ ਹੈ। 500 ਮੀਟਰ, 1 ਕਿਲੋਮੀਟਰ ਬਾਅਦ ਤੁਹਾਨੂੰ ਖਾਣ ਪੀਣ ਦੀ ਸ਼ੋਪ ਮਿਲ ਜੂਗੀ, ਜਿੱਥੇ ਤੁਸੀਂ ਬਹਿ ਕੇ ਰੈਸਟ ਕਰ ਸਕਦੇ ਹੋ ਤੇ ਚਾਰਜ ਹੋ ਸਕਦੇ ਹੋ, ਆਪਦੇ ਸਰੀਰ ਨੂੰ ਕਾਇਮ ਕਰ ਸਕਦੇ ਹੋ। ਟਰੈਕ ਕਰਦੇ ਕਰਦੇ ਆਪਾਂ ਇਹੋ ਜਿਹੀ ਲੋਕੇਸ਼ਨ 'ਤੇ ਪਹੁੰਚ ਗਏ ਜਿੱਥੋਂ ਮਤਲਬ ਕਿ ਮਨ ਸ਼ਾਂਤ ਹੁੰਦਾ ਪੂਰਾ ਤੇ ਜਿਹੜੀ ਥਕਾਵਟ ਹੈ ਟਰੈਕ ਦੀ ਸਾਰੀ ਦੂਰ ਹੁੰਦੀ ਆ। ਇੱਥੇ ਇੱਕ ਘਾਟੀ ਜਿਹੀ ਬਣਦੀ ਆ ਤੇ ਥੱਲੋਂ ਆਏ ਆ ਜਮਾਂ ਝੁੰਡ ਤੋਂ ਤੇ ਟਰੈਕ ਕਰਦੇ ਕਰਦੇ ਆਪਾਂ ਪਹੁੰਚ ਗਏ ਆ। ਤੇ ਇਹ ਸਾਡੇ ਗਾਈਡ ਬਾਈ, ਕੀ ਨਾਮ ਬਾਈ ਤੁਹਾਡਾ?
मेरा नाम आदर्श भाई जी।
ਆਦਰਸ਼ ਹੈ, ਠੀਕ ਹੈ, ਨਾਮ ਰਹਿ ਗਿਆ ਜੀ ਪੁੱਛਣਾ ਤੁਹਾਡਾ।
हाँ जी।
ਵਧੀਆ, ਏਜ ਵੀ ਥੋੜ੍ਹੀ ਹੈ ਤੇ ਇਹਨਾਂ ਨੂੰ ਵਰਦਾਨ ਹੀ ਹੁੰਦਾ ਵਾ ਟਰੈਕ ਕਰਨ ਦਾ, ਤੇ ਇਹਨਾਂ ਨੂੰ ਕੋਈ ਨਾ ਕੋਈ ਥਕਾਵਟ ਤੇ ਨਾ ਕੋਈ ਭਾਰ ਦਾ ਕੋਈ ਡਿਫੀਕਲਟੀ ਆਉਂਦੀ ਆ। ਜਿਹੜਾ ਆਪਾਂ ਪਾਣੀ ਭਰਿਆ ਇਹ ਝਰਨੇ ਦਾ, ਬਹੁਤ ਹੀ ਟੇਸਟੀ ਅਤੇ ਸਾਫ਼ ਪਾਣੀ ਸੀ ਆ। ਇਹ ਆਮ ਤੌਰ 'ਤੇ ਆਪਾਂ ਟਰੈਕ ਕਰਦੇ ਹਾਂ, ਇਹੋ ਜਿਹਾ ਪਾਣੀ ਆਪਾਂ ਪੀ ਸਕਦੇ ਹਾਂ ਜਿਹੜਾ ਆਪਾਂ ਨੂੰ ਝਰਨਿਆਂ ਤੋਂ ਮਿਲਦਾ ਵਾ। ਪਾਣੀ ਬਹੁਤ ਸਾਫ਼ ਹੁੰਦਾ, ਟੇਸਟੀ ਹੁੰਦਾ। ਈਵਨ ਕਿ ਇਹ ਆਪਣੇ ਜਿਹੜੇ ਮਿਨਰਲ ਵਾਟਰ ਹੁੰਦੇ ਆ, ਬਿਸਲੇਰੀ ਵਾਟਰ ਹੁੰਦੇ ਆ, ਉਹਨਾਂ ਨੂੰ ਮਾਤ ਦਿੰਦੇ ਆ ਅਤੇ ਕਾਫੀ ਜੜੀ ਬੂਟੀਆਂ 'ਚੋਂ ਲੰਘ ਕੇ ਆਉਂਦਾ, ਜਿਹੜੇ ਆਪਣੇ ਸਰੀਰ ਦੇ ਕਈ ਰੋਗ ਦੂਰ ਕਰ ਦਿੰਦਾ। ਇੱਥੇ ਆ ਕੇ Kareri Lake ਪੂਰੀ ਵਗ ਰਹੀ ਆ, ਇਹਦਾ ਝਰਨਾ ਪੂਰਾ ਡਿੱਗ ਰਿਹਾ ਵਾ ਅਤੇ ਸ਼ੋਰ ਵੀ ਪੂਰਾ ਸੁਣ ਰਿਹਾ ਤੇ ਵਿਊ ਇੰਨਾ ਵਧੀਆ ਸ਼ਾਨਦਾਰ ਆਣਾ, ਦੇਖ ਕੇ ਮਨ ਖੁਸ਼ ਹੁੰਦਾ, ਪਰ ਰਸ਼ ਹੋਣ ਕਰਕੇ ਵੀਡੀਓਗ੍ਰਾਫੀ ਅਤੇ ਫੋਟੋਗ੍ਰਾਫੀ ਕਰਨ ਦੇ ਵਿੱਚ ਦਿੱਕਤ ਆ ਰਹੀ ਹੈ ਟਰੈਕ 'ਤੇ। ਉੱਥੋਂ ਆਉਣਾ ਆਪਾਂ ਟਰੈਕ ਕਰਦੇ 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 ਤੇ ਤਾਂ ਚੜ੍ਹਨਾ, ਤੇ ਟਰੈਕ ਹਾਲੇ ਤੱਕ ਤਾਂ ਇੱਦਾਂ ਹੀ ਮਿਲ ਰਿਹਾ ਵਾ। ਇਹ ਟਰੈਕ ਸਰ ਕਰਨ ਦਾ ਇੱਕ ਹੀ ਫਾਰਮੂਲਾ ਹੈ ਕਿ ਪਹਿਲਾਂ ਤਾਂ ਤੁਸੀਂ ਘਰੇ ਪ੍ਰੈਕਟਿਸ ਵਗੈਰਾ ਕਰਕੇ ਆਓ, ਜਿਵੇਂ ਥੋੜ੍ਹਾ ਮੋਟੀ ਵੋਕ ਕਰੋ। ਥੋੜ੍ਹੀ ਮੋਟੀ ਇਨ ਦਾ ਸੈਂਸ ਇਹ ਨਹੀਂ ਹੈਗਾ ਕਿ 2 ਦਿਨ ਕੀਤੀ ਤੇ ਛੱਡਤੀ, ਘੱਟੋ ਘੱਟ ਮਹੀਨਾ ਵੋਕ ਕਰਕੇ ਆਓ। ਇਹਦਾ ਕਾਰਨ ਇਹ ਆ, ਜੇ ਵੋਕ ਨਹੀਂ ਕਰਦੇ ਤੁਹਾਨੂੰ ਦਿੱਕਤ ਆਏਗੀ ਇਹ ਟਰੈਕ ਕਰਨ ਦੇ ਵਿੱਚ। ਜਿਹੜੇ ਭੱਜ ਸਕਦੇ ਆ ਤਾਂ ਬਾਹਲਾ ਬੈਸਟ ਹੈ ਭੱਜਣ।
ਇੱਥੇ ਆ ਕੇ ਕਰੇਰੀ ਲੇਕ ਤੇ ਝਰਨਾ ਹੋਰ ਵੀ ਖੂਬਸੂਰਤ ਲੱਗਣ ਲੱਗ ਗਿਆ। ਤੇ ਇਹ ਹੀ ਲੇਕ ਹੈ, ਝਰਨਾ ਵਾ, ਜਿਹਨੂੰ ਅੱਗੇ ਜਾ ਕੇ ਉਹ ਕਹਿ ਦਿੰਦੇ ਆ ਨੋਲਾ ਲੇਕ ਜਾਂ ਨਦੀ। ਹਰੇਕ ਜਿਵੇਂ ਪਿੰਡ ਦੇ ਵਿੱਚ ਲੰਘਦੀ ਆ, ਉਸ ਮੁਤਾਬਿਕ ਉਹਦਾ ਨਾਮ ਰੱਖ ਦਿੰਦੇ ਆ। ਵੈਸੇ ਤਾਂ ਇਹਦਾ ਓਰੀਜਨ ਉੱਤੇ ਕਰੇਰੀ ਤੋਂ ਹੀ ਹੁੰਦਾ ਵਾ, ਲੇਕ ਤੋਂ, ਜਿਹੜਾ ਉੱਥੇ ਗਲੇਸ਼ੀਅਰ ਪਿਘਲਦਾ ਉਸ ਤੋਂ ਬਾਅਦ ਇੱਧਰ ਆਉਂਦਾ। ਤੇ ਇੱਕ ਗੱਲ ਹੋਰ ਹੈ ਕਿ ਥਾਂ ਥਾਂ 'ਤੇ ਮੈਂ ਅੱਗੇ ਵੀ ਕਿਹਾ ਕਿ ਰੈਸਟ ਕਰਨ ਵਾਸਤੇ, ਖਾਣ ਪੀਣ ਵਾਸਤੇ ਇਹ ਖੋਖੇ ਲੱਗੇ ਹੋਏ ਆ, ਜਿਹੜਾ ਕਿ ਇੱਥੇ ਲੱਗਾ। ਤੇ ਇੱਦਾਂ ਖੋਖੇ 'ਤੇ ਰੁਕ ਕੇ ਤੁਸੀਂ ਆਪਦਾ ਰੈਸਟ ਕਰ ਸਕਦੇ ਹੋ ਤੇ ਖਾ ਪੀ ਸਕਦੇ ਹੋ। ਤੇ ਹਜੇ ਵੀ ਨਹੀਂ ਆਪਾਂ ਨੂੰ ਭੁੱਖ ਇੰਨੀ ਹੈਗੀ, ਅੱਗੇ ਵੱਧਦੇ ਹਾਂ। ਪਾਣੀ ਇੰਨਾ ਸਾਫ਼ ਆ ਨਾ, ਇਹਦਾ ਜਿਹੜਾ ਤਲ ਜਿਹੜਾ ਕਹਿ ਸਕਦੇ ਇਹਦਾ ਸਮਤਲ ਏਰੀਆ ਹੈ, ਪਾਣੀ ਇੰਨਾ ਸਾਫ਼ ਹੈ ਇਹਦਾ ਕਿ ਤੁਹਾਨੂੰ ਥੱਲੇ ਤਲ ਨਜ਼ਰ ਆਉਂਦਾ ਹੋਊਗਾ। ਤੇ ਆਹ ਦੇਖੋ, ਪੂਰਾ ਕ੍ਰਿਸਟਲ ਕਲੀਅਰ ਪਾਣੀ ਹੈ ਇਹ ਤੇ ਪੀਣ ਯੋਗ ਪਾਣੀ ਹੈ ਇਹ। ਆਹ ਦੇਖੋ, ਆਹਾ ਹਾ, ਬਹੁਤ ਮਿੱਠਾ ਪਾਣੀ ਹੈ।
ਇੱਕ ਬਣਾਣੀ ਹੈ ਚੀਨੀ ਪਾਣੀ ਹੈ?
ਇੱਕ ਬਣਾਉਣੀ ਹੈ, ਨਹੀਂ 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 ਪਾਉਣੀ। ਤੇ ਇਹ ਮਿਡ ਪੁਆਇੰਟ ਹੈਗਾ ਵਾ Kareri lake trek ਦਾ। ਇੱਥੇ ਟੈਂਟ ਵਗੈਰਾ ਵੀ ਲੱਗ ਜਾਂਦੇ ਆ, ਬੰਦੇ ਨੇ ਕਿਤੇ ਰਹਿਣਾ ਤੇ ਰਹਿ ਸਕਦਾ ਵਾ। ਤੇ ਜਿਹੜੀ ਰਿਵਰ ਤੋਂ ਆਪਾਂ ਕ੍ਰੋਸ ਕਰਕੇ ਆਏ ਹਾਂ ਉਹ ਪੁਲ ਰਾਹੀਂ, ਪੁਲ ਸਾਰਾ ਕੱਚਾ ਹੀ ਅਕਸਰ ਦਾ ਕੰਬ ਦਾ ਜੋ ਟੱਪਦੇ ਆ। ਤੇ ਜਿਹੜੀ ਆ ਨਦੀ ਵਗ ਰਹੀ ਹੈ, ਲਿਉਂਡ ਖੱਡ ਕਹਿੰਦੇ ਆ। ਵੈਸੇ ਤਾਂ ਇਹਨਾਂ ਤੋਂ ਪੁੱਛਿਆ ਸੀ, ਇਹ ਆਉਂਦੀ ਤਾਂ ਕਰੇਰੀ ਤੋਂ ਹੀ ਉੱਤੇ ਹੀ ਆਉਂਦੀ ਹੈ, ਲੇਕ ਤੋਂ ਹੀ, ਪਰ ਇੱਥੇ ਆ ਕੇ ਇੱਕ ਪਿੰਡ ਦੇ ਵਿੱਚ ਗੁਜ਼ਰਦੀ, ਜਿਹਦੇ ਕਰਕੇ ਲਿਉਂਡ ਖੱਡ ਨਾਮ ਵੱਜਦਾ ਵਾ। ਤੇ ਹੁਣ ਆਪਾਂ ਇਹਨਾਂ ਨੂੰ ਬਲੈਕ ਕੌਫੀ ਕਹੀ ਬਣਾਉਣ ਵਾਸਤੇ, ਉਹ ਪੀਂਦੇ ਆ। ਮਿਡ ਪੁਆਇੰਟ ਹੋ ਗਿਆ, 5 ਕਿਲੋਮੀਟਰ ਦਾ ਪੈਡਾ ਹਜੇ ਹੋਰ ਪਿਆ ਤੇ ਉਹ ਆਪਾਂ ਸਰ ਕਰਦੇ ਹਾਂ, ਇੱਥੋਂ ਅੱਗੇ ਵਧਦੇ ਹਾਂ।
तो वहाँ चंडीगढ़ में 3-4 साल वहाँ पढ़ाई करके बैठा।
ਓਕੇ, ਚੰਡੀਗੜ੍ਹ ਰਹੇ ਹੋ ਆਪ?
हाँ जी, वहाँ क्या बोलते हैं, हाँ जी, हाँ जी, यूनिवर्सिटी, पंजाब यूनिवर्सिटी
ਯੂਨੀਵਰਸਿਟੀ, ਠੀਕ ਹੈ, ਓਕੇ।
PU में।
ਇਹ ਬਾਈ ਜੀ ਧਰਮਸ਼ਾਲਾ ਤੋਂ ਹੀ ਹੈ, ਇਹ ਵੀ ਵੈਸੇ ਤਾਂ ਲੋਕਲ ਹੈ ਤੇ ਇਸ ਟਰੈਕ ਦਾ ਇੰਜੋਏ ਲੈਣ ਵਾਸਤੇ ਇੱਥੇ ਆਏ ਹੋਏ ਆ। ਤੇ ਮਾਹੌਲ ਵਧੀਆ ਬਣ ਗਿਆ ਵਾ ਤੇ ਜਿਹੜੇ ਰਸ਼ ਸੀ ਉਹ ਆਪਾਂ ਸਾਰਾ ਕੱਢ ਕੇ ਅੱਗੇ ਵਧ ਗਏ ਆ। ਤੇ ਅੱਧ ਜਿਹੜਾ ਮਿਡ ਪੁਆਇੰਟ ਆ ਤੇ ਖੜ੍ਹੇ ਆ, ਅੱਧਾ ਕਰ ਲਿਆ ਤੇ ਅੱਧਾ ਆਪਣਾ ਟਰੈਕ ਰਹਿ ਗਿਆ।
ਲਿਉਂਡ ਖੰਡ ਦਾ ਜਿਹੜਾ ਇੱਥੇ ਵਿਊ ਬਹੁਤ ਸੋਹਣਾ ਬਣਦਾ ਵਾ ਤੇ ਇੱਥੋਂ ਆਪਾਂ ਤਾਂ ਨੂੰ ਚੜ੍ਹਨਾ ਵਾ ਤੇ ਉਹ ਤੁਸੀਂ ਦੇਖ ਰਹੇ ਹੋ ਬੰਦੇ ਜਿਹੜੇ ਜਾਈ ਜਾਂਦੇ ਤਾਂ ਉੱਥੋਂ ਤੱਕ ਆਪਾਂ ਪੁੱਜਣਾ ਵਾ ਤੇ ਪੌੜੀਦਾਰ ਹੀ ਟਰੈਕ ਆ ਹਜੇ ਵੀ। ਮੈਂ ਤਾਂ 3 ਕਿਲੋਮੀਟਰ ਕਿਹਾ ਸੀ, ਤਾਂ ਜ਼ਿਆਦਾ ਹੀ ਹੋ ਗਿਆ ਵਾ। ਤੇ ਇੱਧਰੋਂ ਪਾਣੀ ਥੱਲੇ ਨੂੰ ਵਗ ਰਿਹਾ ਵਾ ਤੇ ਥਾਂ ਥਾਂ ਤੇ ਇੰਨੇ ਸੋਹਣੇ ਵਿਊ ਹੈ, ਥਾਂ ਥਾਂ ਤੇ ਇੰਨੇ ਸੋਹਣੇ ਵਿਊ ਹੈ ਤੇ ਦਿਲ ਕਰਦਾ ਰੁਕ ਜਾਈਏ। ਤੇ ਗੁਰਪ੍ਰੀਤ ਬਾਈ ਜੀ ਮਿਲੇ ਸੀ ਆਪਾਂ ਨੂੰ, ਠੀਕ ਹੈ, ਉਹ ਮਿਡ ਪੁਆਇੰਟ ਤੇ ਮਿਲ ਗਏ ਸੀ ਤੇ ਚੱਲ ਪਹਿਲਾਂ ਗਏ ਸੀ ਇਹ ਮੇਰੇ ਤੋਂ ਅੱਧਾ ਕੁ ਘੰਟਾ ਪਹਿਲਾਂ ਚੱਲ ਪਏ ਸੀ ਇਹ। ਤੇ ਮੈਂ ਉਹਨਾਂ ਨੂੰ ਕਿਹਾ ਤੁਸੀਂ ਨਾਲ ਜਾਣਾ, ਉਹ ਕਹਿੰਦੇ ਨਹੀਂ, ਉਹ ਕਹਿੰਦੇ ਮੈਂ ਇੱਥੇ ਸਟੇ ਕਰੂੰਗਾ ਤੇ ਤੁਸੀਂ ਕਰਨਾ ਕਰ ਲਓ। ਮੈਂ ਕਿਹਾ ਨਹੀਂ, ਮੈਂ ਜਾਣਾਗਾ ਤੇ ਮੈਂ ਲੇਕ ਤੱਕ ਜਾਊਂਗਾ। ਉਹ ਉੱਥੋਂ ਤੱਕ ਹੀ ਰੁਕ ਗਏ ਆ ਮਿਡ ਪੁਆਇੰਟ ਤੱਕ ਤੇ ਸਵੇਰੇ ਚੱਲਣਗੇ Kareri lake trek ਤੱਕ। ਲੇਕ ਤੇ ਸਵੇਰੇ ਪੁੱਜਣਗੇ, ਫਿਰ ਕਹਿੰਦੇ ਸਵੇਰੇ ਤੇਰੇ ਨਾਲ ਹੀ ਥੱਲੇ ਆ ਜਾਊਂਗਾ। ਬਾਕੀ ਵੇਖਦੇ ਹਾਂ। ਇੱਥੇ ਵੀ ਇੱਕ ਦਰਖਤ ਮਿਲਦਾ ਵਾ ਜਿਹਦੀ ਜੜ ਹੋਣੀ ਤਾਂ ਉੱਥੇ ਚਾਹੀਦੀ ਹੈ ਤੇ ਇੱਥੋਂ ਤੱਕ ਆਈ ਹੋਈ ਹੈ। 10-12 ਫੁੱਟ ਲੰਬੀ ਜੜ ਹੈ ਇਸ ਦਰਖਤ ਦੀ ਤੇ ਕਿੰਨੀ ਮਜ਼ਬੂਤੀ ਨਾਲ ਖੜਾ ਹੋਇਆ ਪਹਾੜਾਂ ਦੇ ਵਿੱਚ। ਹੁਣ ਇੱਕ ਟ੍ਰੇਲ ਹੋਰ ਉੱਪਰ ਚੱਲਣੀ ਆਪਾਂ। ਤੇ ਇੱਕ ਤੁਹਾਨੂੰ ਗੱਲ ਹੋਰ ਦੱਸਣੀ ਸੀ ਕਿ ਕਦੇ ਵੀ ਇੱਥੇ ਜਿਵੇਂ ਕਿ ਟਰੈਕ ਕਰਨਾ ਇਹੋ ਜਿਹਾ, ਇਹ ਥੋੜ੍ਹਾ ਜਿਹਾ ਮੋਡਰੇਟ ਵੀ ਹੈ ਤੇ ਥੋੜ੍ਹਾ ਜਿਹਾ ਈਜ਼ੀ ਵੀ ਹੈ, ਪਰ ਡਿਫੀਕਲਟ ਆਪਾਂ ਘੱਟ ਕਵਾਂਗੇ। ਡਿਫੀਕਲਟ ਘੱਟ ਕਹਿਣ ਦਾ ਕਾਰਨ ਇੱਕ ਇਹੀ ਹੈ ਕਿ ਵਿੱਚ ਥੋੜ੍ਹੇ ਸਮਤਲ ਏਰੀਆ ਆ ਜਾਂਦਾ, ਪਰ ਬਾਹਲਾ ਨਹੀਂ ਆਉਂਦਾ, ਹਿਸਾਬ ਦਾ ਹੀ ਆਉਂਦਾ, ਨਹੀਂ ਤਾਂ ਤੁਹਾਨੂੰ ਇਹ ਪੌੜੀਆਂ ਹੀ ਮਿਲਦੀਆਂ। ਜੇ ਤੁਸੀਂ ਇਹ ਟਰੈਕ ਕਰਨਾ ਵਾ ਤੇ ਨਮਕੀਨ ਦਾ ਪੈਕਟ ਇੱਕ ਜ਼ਰੂਰ ਨਾਲ ਚੱਕਿਓ ਤੇ ਕਦੇ ਵੀ ਚੜ੍ਹਾਈ ਨੂੰ ਉੱਪਰ ਨੂੰ ਨਹੀਂ ਦੇਖਣਾ, ਇਹਦੇ ਨਾਲ ਤੁਸੀਂ ਡੀਮੋਟੀਵੇਟ ਹੋ ਸਕਦੇ ਹੋ। ਅੱਛਾ, ਇੱਦਾਂ ਤੁਹਾਨੂੰ ਦਰਖਤ ਵੀ ਡਿੱਗੇ ਇਸ ਟ੍ਰੇਲ 'ਤੇ ਮਿਲ ਸਕਦੇ ਆ। ਤੇ ਉਹੀ ਗੱਲ, ਕਸਰਤ ਕਰਕੇ ਆਉਣੀ ਹੈ, ਬਿਨਾਂ ਕਸਰਤ ਤੋਂ ਨਹੀਂ ਆਉਣਾ ਜੇ ਤੁਸੀਂ ਇਹ ਟਰੈਕ ਕਰਨਾ ਵਾ।
1.5-2 ਕਿਲੋਮੀਟਰ ਦਾ ਪੈਡਾ ਤੈਅ ਕਰਨ ਤੋਂ ਬਾਅਦ ਥੋੜ੍ਹਾ ਜਿਹਾ ਸਮਤਲ ਏਰੀਆ ਮਿਲਿਆ, ਜਿੱਥੇ ਆਪਾਂ ਲਿਉਂਡ ਖੱਡ ਦੇ ਨਾਲ ਆ ਕੇ ਮਿਲ ਜਾਂਦੇ ਹਾਂ, ਜਿੱਥੇ ਰਿਵਰ ਇਹ ਵਹਿੰਦੀ ਪਈ ਹੈ। ਲਿਊਨ ਖੱਡ ਰਿਵਰ ਕਹਿ ਦਿੰਦੇ ਆ, ਲਿਊਨ ਖੱਡ ਕਹਿ ਦਿੰਦੇ ਆ। ਅਤੇ ਇੱਕ ਸਾਹਮਣੇ ਸਟੇ ਸੀ ਆ ਖਾਣ ਪੀਣ ਵਾਸਤੇ, ਅਤੇ ਉਹ ਬੰਦ ਆ ਇਸ ਟਾਈਮ। ਇਹ ਭਾਜੀ ਸੀ ਜਿਹੜੇ ਗਰੁੱਪ ਸੀ ਜਿਨ੍ਹਾਂ ਨੇ ਮੇਰੀ ਵੀਡੀਓ ਬਣਾਈ ਥੱਲੇ ਇਹ ਬਰਫ਼ ਕੋਲੇ। ਅਤੇ ਇੱਥੇ ਵੀ ਹੁਣ ਗਾਂਹ ਬਰਫ਼ ਹੈ, ਇੱਥੇ ਵੀਡੀਓ ਬੰਦ ਕਰਨੀ ਪੈਣੀ ਹੈ। ਹਾਂਜੀ, ਕੋਈ ਗੱਲ ਨਹੀਂ ਵੀਰੇ। ਅਤੇ ਇੱਥੇ ਵੀ ਵੀਡੀਓ ਨਹੀਂ ਬਣਾ ਸਕਦੇ ਕਿਉਂਕਿ ਇੱਥੇ ਪੈਰ ਸਲਿੱਪ ਕਰਦੇ ਆ। ਸਲਿੱਪ ਇਨ ਦਾ ਸੈਂਸ ਇਹ ਜਿਹੜੀ ਦੂਜੀ ਬਲੈਕ ਆਈਸ ਹੈ, ਅਤੇ ਬੂਟ ਚੜ੍ਹ ਚੜ੍ਹ ਕੇ ਸਾਰੇ ਹੀ ਰੇਤਾ ਉੱਤੇ ਚੜ੍ਹ ਗਏ ਆ ਅਤੇ ਪੈਰ ਤਿਲਕਣ ਦੇ ਚਾਂਸ ਜ਼ਿਆਦਾ। ਇਹਦੇ ਲਈ ਤਾਂ ਉਹ ਤੁਹਾਨੂੰ ਚਾਹੀਦੇ ਆ ਜਿਹੜੇ ਹੁੰਦੇ ਆ ਬੂਟਾਂ ਥੱਲੇ ਉਹ ਲੱਗ ਜਾਂਦੇ ਆ, ਤਿੱਖੇ ਜਿਹੇ ਹੁੰਦੇ, ਨਾਮ ਨਹੀਂ ਮੈਨੂੰ ਪਤਾ, ਸ਼ਾਇਦ ਗਲੇਟਰ ਕਹਿੰਦੇ, ਇੱਦਾਂ ਕੁਛ ਨਾਮ ਹੈ। ਅਤੇ ਹੁਣ ਆਪਾਂ ਚੜ੍ਹਨਾ ਲੇਕ ਲਈ, ਅਤੇ ਐਂ ਘੁੰਮ ਘੁੰਮ ਕੇ ਉਹ ਸਾਹਮਣੇ ਬਰਫ਼ ਫੇਰ ਆਉਂਦੀ ਆ, ਅਤੇ ਉਹਨੂੰ ਕਰਨਾ ਆਪਾਂ ਸਰ। ਆਪਾਂ ਆਪਣੀ ਕੈਂਪ ਸਾਈਟ 'ਤੇ ਪਹੁੰਚ ਚੁੱਕੇ ਹਾਂ ਅਤੇ ਇਹ ਲੋਕੇਸ਼ਨ ਹੈ ਕੈਂਪ ਸਾਈਟ ਦੀ। ਇੱਧਰਲੀ ਸਾਈਡ ਇਹ ਖਾਣ ਪੀਣ ਨੂੰ ਬਣਾਉਂਦੇ ਆ ਅਤੇ ਅੰਦਰ ਵੜ ਕੇ ਇੱਥੇ ਖਾ ਪੀ ਸਕਦੇ ਹਾਂ। ਅਤੇ ਟੈਂਟ ਆਪਣਾ ਉੱਧਰਲੀ ਸਾਈਡ ਲੱਗਾ, ਦਿਖਾ ਦੂੰਗਾ ਬਾਅਦ 'ਚੋਂ। ਅਤੇ ਇੱਥੇ ਆ ਕੇ ਬਰਫ਼ ਪੂਰੀ ਦੁੱਧ ਵਰਗੀ ਚਿੱਟੀ ਦਿਖਦੀ ਆ। ਅਤੇ ਇੱਥੋਂ 200 ਮੀਟਰ, 150 ਮੀਟਰ, 200 ਜਾਂ 150 ਮੀਟਰ ਉੱਪਰ ਜਾ ਕੇ ਲੇਕ ਆਉਂਦੀ ਆ। ਚਲੋ ਇੱਕ ਵਿਊ ਹੁਣ ਦੇਖਦੇ ਹਾਂ, ਜੇ ਬਣੀ ਗੱਲ ਤਾਂ ਦੇਖਾਂਗੇ, ਨਹੀਂ ਤਾਂ ਫਿਰ ਇੱਕ ਵਿਊ ਸ਼ਾਮੀ ਦੇ ਸੁਬਾਹ ਦੇਖਾਂਗੇ। ਚਲੋ ਵੱਧਦੇ ਹਾਂ ਹੁਣ ਉੱਧਰ ਨੂੰ, ਕੀ ਬਣਦਾ।
ਪਾਣੀ ਤਾਂ ਅਨਲਿਮਟਿਡ ਹੈਗਾ ਪਰ ਮੁਸ਼ੱਕਤ।
ਆਪਾਂ ਬੈਠੇ ਹਾਂ ਹੁਣ Kareri Lake ਤੇ ਵਧੀਆ ਰਿਹਾ। ਅੱਗ ਇਹਨਾਂ ਨੇ ਬਾਲਤੀ ਸੀ, ਟੈਂਟ ਇਹਨਾਂ ਨੇ ਦੇ ਦਿੱਤਾ ਵਾ, ਰੋਟੀ ਪਾਣੀ ਆਪਾਂ ਛਕ ਲਈ ਆ ਤੇ ਰੈਸਟ ਕਰਨ ਲੱਗੇ ਹਾਂ ਹੁਣ। ਤੇ ਅੱਗੇ ਕੱਲ੍ਹ ਦਾ ਪੈਡਾ ਆਪਾਂ ਕਰਾਂਗੇ Kareri Lake ਦਾ ਤੇ ਤੁਹਾਨੂੰ ਦਿਖਾਵਾਂਗੇ ਉੱਥੇ ਦੇ ਨਜ਼ਾਰੇ। ਬਹੁਤ ਸੋਹਣੀ ਲੇਕ ਹੈ, ਬਰਫ਼ ਨਾਲ ਪੂਰੀ ਢਕੀ ਪਈ ਆ ਤੇ ਮਜ਼ਾ ਆਉਂਦਾ ਪੂਰਾ ਦੇਖ ਕੇ। ਤੇ ਇੱਕ ਮੇਰੀ ਅੱਜ ਦੀ ਵੀਡੀਓ 'ਚ ਥੋੜ੍ਹੀ ਦਿੱਕਤ ਰਹਿ ਗਈ, ਮੈਂ ਤੁਹਾਨੂੰ ਗਲੇਟਰ ਕਹਤੇ ਸੀ ਜਿਹੜੇ ਪੈਰਾਂ 'ਚ ਲੱਗਦੇ ਆ, ਉਹ ਲੱਗਦੇ ਇਕੱਲੇ ਬੂਟ ਤੋਂ ਉੱਤੇ ਉੱਤੇ ਜਿੱਥੇ ਆਪਣੇ ਪਹੁੰਚੇ ਹੁੰਦੇ ਪੈਂਟ ਦੇ ਭਿੱਜਣ ਨਾਲ। ਤੇ ਇੱਕ ਹੁੰਦਾ ਮਾਈਕਰੋ ਸਪਾਈਸ ਜਿਹੜੇ ਬੂਟਾਂ ਦੇ ਥੱਲੇ ਲੱਗਦੇ ਨੇ। ਇਹ ਥੋੜ੍ਹੀ ਕਨਫਿਊਜ਼ਨ ਕਿਉਂਕਿ ਆਪਾਂ ਯੂਜ਼ ਨਹੀਂ ਕੀਤੇ ਇਹ ਪ੍ਰੋਡਕਟ, ਤਾਂ ਕਰਕੇ ਇਹਨਾਂ ਨਾਮ ਦੇ ਵਿੱਚ ਮੈਨੂੰ ਥੋੜ੍ਹੀ ਜਿਹੀ ਕਨਫਿਊਜ਼ਨ ਸੀ।
ਤੇ ਮੈਂ ਕਿਹਾ ਤੁਹਾਡੇ ਨਾਲ ਗੱਲ ਸ਼ੇਅਰ ਕਰ ਲਈਏ। ਤੇ ਹੁਣ ਆਪਾਂ ਪੈਂਦੇ ਹਾਂ, 10 ਵੱਜ ਚੱਲੇ ਆ, ਰੋਟੀ ਪਾਣੀ ਛਕ ਚੁੱਕੇ ਆ ਤੇ ਕੱਲ੍ਹ ਦਾ ਆਪਾਂ ਕਰਾਂਗੇ ਟਰੈਕ ਛੋਟਾ ਜਿਹਾ 150 ਮੀਟਰ ਦਾ ਤੇ ਲੇਕ ਦੇਖਾਂਗੇ। ਮਿਲਦੇ ਹਾਂ ਕੱਲ੍ਹ। ਜੇਕਰ ਵੀਡੀਓ ਪਸੰਦ ਆਈ ਆ ਤਾਂ ਕਰਿਓ ਲਾਈਕ, ਸ਼ੇਅਰ ਅਤੇ ਕਮੈਂਟ ਕਰਿਓ। ਜੇਕਰ ਚੈਨਲ ਤੇ ਨਵੇਂ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਨਵੀਂ ਵੀਡੀਓ ਦੇ ਨਵੇਂ ਸਫ਼ਰ ਨਾਲ। ਅੱਜ ਲਈ ਬਾਏ।